ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਚੱਲ ਕੀ ਰਿਹਾ ਹੈ ਐਸਜੀਪੀਸੀ ਦੇ ਵਿੱਚ? ਚੈਨਲ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ ਅਤੇ ਬੁੱਧੀਜੀਵੀ ਵੀ ਕਹਿ ਰਹੇ ਨੇ ਕਿ ਹਰਨਾਮ ਸਿੰਘ Dhuma, ਜੋ ਦਮਦਮੀ ਟਕਸਾਲ ਦੇ ਮੁੱਖ ਸੇਵਾਦਾਰ ਨੇ, ਉਹ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਿਉਂ ਕਰ ਰਹੇ ਨੇ? ਜੇ ਗੱਲ ਕਰੀਏ ਜਦੋਂ ਬਾਦਲ ਸਰਕਾਰ ਸੀ ਤੇ ਖਾਸਮ ਖਾਸ ਸੀ, ਜੇਕਰ ਟਕਸਾ ਟਕਸਾਲ ਦੀ ਗੱਲ ਕਰੀਏ ਤਾਂ ਬਾਬਾ ਹਰਨਾਮ ਸਿੰਘ Dhuma ਸਭ ਤੋਂ ਵੱਧ ਨਜ਼ਦੀਕ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੁੱਖ ਮੰਤਰੀ ਹੂੰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ। ਯਾਨੀ ਕਿ ਇੱਕੋ ਗੱਲ ਸੀ, ਕਤੇ ਤੋਂ ਮਤਾ ਨਹੀਂ ਹੁੰਦਾ ਸੀ। ਜੋ ਗੱਲ ਬਾਬਾ ਹਰਨਾਮ ਸਿੰਘ Dhuma ਕਹਿ ਦਿੰਦੇ ਸੀ, ਬਾਦਲ ਪਰਿਵਾਰ ਮੰਨਦਾ ਸੀ, ਤੇ ਜੋ ਬਾਦਲ ਪਰਿਵਾਰ ਕਹਿ ਦਿੰਦਾ ਸੀ ਉਹ ਹਰਨਾਮ ਸਿੰਘ Dhuma ਮੰਨਦੇ ਸੀ। ਲੇਕਿਨ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਹਰਨਾਮ ਸਿੰਘ Dhuma ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਜਿਹੜੇ ਉਧਰ ਸਪੋਰਟ ਕਰਦੇ ਨੇ ਉਹਨਾਂ ਦੇ ਨੇ, ਉਹਨਾਂ ਵੱਲੋਂ ਛੱਡੇ ਹੋਏ ਨੇ, ਏਜੰਸੀਆਂ ਦੇ ਬੰਦੇ ਨੇ। ਲੇਕਿਨ ਵਾਰ-ਵਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ ਬਾਬਾ ਹਰਨਾਮ ਸਿੰਘ Dhuma ਵੱਲੋਂ ਐਸਜੀਪੀਸੀ ਦੇ ਅੰਤਰਿੰਗ ਮੈਂਬਰਾਂ ਨੂੰ, ਜਿਨ੍ਹਾਂ ਵੱਲੋਂ ਇਹ ਫੈਸਲਾ ਆਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵਿਰੁੱਧ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਵਿਰੁੱਧ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੁੱਧ। ਸੂਤਰ ਦੱਸਦੇ ਨੇ ਕਿ ਪਾਰਟ ਹਿੱਸਾ ਬਣਨਾ ਚਾਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਮਦਮੀ ਟਕਸਾਲ ਦੇ ਮੁਖੀ ਬਾਬਾ ਜਿਹੜਾ ਹੈ ਹਰਨਾਮ ਸਿੰਘ Dhuma, ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਜੇ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਤੇ ਸੁਖਬੀਰ ਸਿੰਘ ਬਾਦਲ ਮੁਨੱਕਰ ਨਹੀਂ ਹੋ ਸਕਦੇ, ਇਹ ਮਨਾ ਇਹ ਮੁੱਕਰ ਨਹੀਂ ਸਕਦੇ ਕਿ ਸਾਡਾ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ। ਕਿਤੇ ਨਾ ਕਿਤੇ ਜਾ ਕੇ ਅੰਦਰੋਂ ਅੰਦਰੀ ਸੈਟਿੰਗ ਹੋ ਰਹੀ ਹੈ। ਇਸ ਲਈ ਜਿਸ ਤਰ੍ਹਾਂ ਹੁਣ ਐਡਵੋਕੇਟ ਹਰਜਿੰਦਰ ਵੀ ਧਾਮੀ ਕਹਿੰਦੇ ਨੇ ਕਿ ਉਹਨਾਂ ਨੇ ਇੱਕ ਵਾਰ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ, ਵੈਸੇ ਸੱਤ ਮੈਂਬਰੀ ਸੀ, ਭਾਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਦਾ ਹਿੱਸਾ ਨਹੀਂ ਹੋਣਗੇ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨਹੀਂ ਹੈਗੇ, ਫਿਰ ਵੀ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ। ਅੱਜ ਵੀ ਅਹੁਦਾ ਸੰਭਾਲਿਆ, ਉਹਨਾਂ ਨੇ ਕਿਹਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਹੁਕਮਨਾਮੇ ਆਏ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਗੜਗਾ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਇਨਮਿਨ ਲਾਗੂ ਹੋਣਗੇ। ਹੁਣ ਬਾਦਲ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹ ਕਹਿੰਦੇ ਨੇ ਕਿ ਹੁਣ ਤਾਂ ਨਾ ਬਾਦਲਾਂ ਦਾ ਤੇ ਨਾ ਕਿਸੇ ਹੋਰ ਸਿਆਸੀ ਲੋਕਾਂ ਦਾ ਹੱਥ ਹੋਵੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ। ਕਮੇਟੀ ਬਣੇਗੀ, ਕਮੇਟੀ ਸੰਗਤਾਂ ਕੋਲੋਂ ਪੁੱਛੇਗੀ ਕਿਸ ਨੂੰ ਜਥੇਦਾਰ ਬਣਾਉਣਾ ਹੈ, ਕਿਸ ਨੂੰ ਉਸ ਦੀਆਂ ਸੇਵਾਵਾਂ ਤੋਂ ਬਹਾਲ ਕਰਨਾ ਹੈ। It means ਹੁਣ ਹੈ ਅੰਦਰ ਖਾਤੇ ਇਸ ਕਰਕੇ ਰੌਲਾ ਪਾ ਰਿਹਾ ਜਾ ਰਿਹਾ ਹੈ ਕਿ ਇੰਟਰ ਅੰਦਰ ਸ਼ਾਮਲ ਹੋਣ ਦੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਚੈਨਲ ਨੇ ਖੁਲਾਸਾ ਕੀਤਾ ਹੈ ਕਿ ਜਿਹੜੇ Dhuma ਸਾਹਿਬ ਨੇ, ਉਹ ਆਉਣ ਵਾਲੇ ਦਿਨਾਂ ਵਿੱਚ ਐਸਜੀਪੀਸੀ ਦੇ ਪ੍ਰਧਾਨ ਹੋ ਸਕਦੇ ਨੇ, ਛੁੱਟੀ ਕੀਤੀ ਜਾ ਸਕਦੀ ਹੈ ਜੇਕਰ ਉਹ ਅਠਾਈ ਮਾਰਚ ਨੂੰ ਪੁਰ ਵਿਰੋਧ ਕਰਦੇ ਨੇ। ਜੇ ਉਹ ਫੈਸਲਾ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਪੁਰਾਣੇ ਜਥੇਦਾਰ ਜਥੇਦਾਰਾਂ ਸਾਹਿਬਾਨਾਂ ਦੀ ਸੇਵਾ ਨੂੰ ਬਹਾਲ ਕਰੋ। ਇੰਜ ਲੱਗ ਰਿਹਾ ਹੈ, ਇੱਕ ਚੈਨਲ ਨੇ ਓ ਵਨ ਇੰਡੀਆ ਨੇ ਖੁਲਾਸਾ ਕੀਤਾ ਹੈ ਕਿ ਜਿਵੇਂ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰ ਰਹੇ ਹੋਣ, ਕਿਉਂਕਿ ਖਾਸਮ ਖਾਸ ਰਹੇ ਨੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ। ਧੰਨਵਾਦ।